ਲੋਕੇਸ਼ਨ ਦੇਖੋ ਤਾਂ ਕਿ ਪੂਰੀ ਖੋਲੀ।
ਕੀ ਲੈ ਕੇ ਆਇਆ ਹੋਊਗਾ? ਇੱਧਰ ਸਾਡੀ ਦਾਦੀ ਆ।
ਮੋਹਰੇ ਹੱਥ ਰੱਖਿਆ ਪੁੱਤ।
ਇਹ ਆਇਆ ਜੀ ਪਿਆਜ਼, ਇਹ ਆਇਆ ਟਿੰਡੇ। ਟਿੰਡੇ ਨੂੰ ਆਪਾਂ ਚੰਗੀ ਤਰ੍ਹਾਂ ਧੋਣਾ ਆ ਤੇ ਆਪਾਂ ਮਸਾਲਾ ਵਿੱਚ ਪਾ ਲਿਆ ਆ। ਆਹ ਆਪਾਂ ਟਮਾਟਰ ਕਰ ਲਿਆ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back my new blog.
ਉਹਨੂੰ ਦੇਖਿਓ ਤੁਸੀਂ ਫੁੱਲ।
ਐਦੇ ਬਲੌਗ ਨਾਲ ਬਣੇ ਰਹੋ, ਬਲੌਗ ਨੂੰ ਫੁੱਲ ਦੇਖਿਓ, ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਖਾਣਾ ਹਾਂ
ਤੇ ਗਿਆਨ ਦੀਆਂ ਗੱਲਾਂ ਵਿੱਚ ਹੈਗੀਆਂ ਬਹੁਤ ਵਧੀਆ।
ਇਹਦੀ ਦਾਦੀ ਆ। ਦਾਦੀ।
ਲੱਗਾ।
ਗਿਆ ਜੀ ਟਿੰਡੇ।
ਅੱਜ ਬਣ ਰਹੇ ਆ ਜੀ ਭਰਮੇ ਟਿੰਡੇ।
ਟਿੰਡੇ
ਭਰਮੇ ਕਿਉਂ ਕਹਿੰਦੇ ਇਹਨਾਂ ਨੂੰ? ਕਿਉਂਕਿ ਇਹਨਾਂ ਨੂੰ ਠੂਸ ਠੂਸ ਕੇ ਭਰਨਾ ਹੈ।
ਲੈ ਲਓ ਜੀ, ਮਤਲਬ ਕਿ ਭਰ ਕੇ ਬਣਾਉਣੇ ਆ। ਆਹ ਦੇਖੋ ਜੀ, ਲੈ ਕੇ ਆਏ ਆ ਇਹ ਖੀਰੇ ਤੇ ਟਿੰਡੇ ਲੈ ਕੇ ਆਏ ਆ, ਆਹ ਲਾਲ ਟਮਾਟਰ ਲੈ ਕੇ ਆਏ ਆ,
ਤੇ ਟਾਈਮ ਮਿੱਤਰੋ ਹੋ ਗਿਆ ਆ 5:20।
ਆਹ ਹਰੀਆਂ ਮਿਰਚਾਂ ਲੈ ਕੇ ਆਏ ਆ,
ਤੇ ਹਜੇ ਤੱਕ ਸੂਰਜ ਜਿਹੜਾ ਆ ਉਹ ਤੁਸੀਂ ਦੇਖੋ ਤੱਕ ਉੱਪਰ ਸਿਰ ਤੇ ਹੀ ਆ।
ਲੈ ਕੇ ਆਏ ਆ ਪਿਆਜ਼ ਲੈ ਕੇ ਆਏ ਆ, ਕਿਉਂਕਿ ਸਾਨੂੰ ਖਾਣਾ ਬਣਾਉਣਾ ਹੁੰਦਾ ਰੋਜ਼ ਅਸੀਂ, ਸਾਨੂੰ ਲੋੜ ਪੈਂਦੀ ਪਿਆਜ਼ਾਂ ਦੀ। ਆ ਮੈਂ ਪਾਇਆ ਆ ਇਹ ਲਸਣ, ਪਿਆਜ਼ ਤੇ ਮਸਾਲਾ, ਇਹ ਸਾਰਾ ਮੈਂ ਪਾਤਾ ਇਹਦੇ ਵਿੱਚ। ਹੁਣ ਮੈਂ ਮੰਡੀ ਵਾਂਗੂ ਹੀ ਖਲਾਰਾ ਪਾਉਣਾ ਦੋਸਤੋ, ਫਿਰ ਸਮਾਨ ਜੋ ਆਇਆ ਆ।
ਸਬਜ਼ੀ ਮੰਡੀ ਨੂੰ ਖਲਾਰਾ ਪਾਇਆ।
ਹੁਣ ਮੇਰੇ ਵਿੱਚ ਪਾਉਣ ਲੱਗੀ ਆ ਟਮਾਟਰ ਤੇ ਮਿਰਚਾਂ। ਲਓ ਜੀ, ਹਲੇ ਮਸਾਲਾ ਪਾਉਣਾ ਆ ਮੈਂ,
ਇਹ ਲੱਗ ਰਿਹਾ ਤੜਕਾ, ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਇਹਨਾਂ।
ਲੂਣ ਮਿਰਚਾਂ ਪਾਉਣੀਆਂ ਹਲੇ, ਤੇ ਮਿਰਚਾਂ ਪਾਤੀਆਂ ਆ, ਲੂਣ ਤੇ ਉਹ ਪਾਉਣਾ, ਹਲਦੀ ਪਾਉਣੀ ਆ। ਇਸ ਲਈ ਸਾਨੂੰ ਡੰਡਾ ਰੱਖਣਾ ਪੈਂਦਾ, ਸਾਡੇ ਅੱਗ 'ਚ ਸੇਕ ਨਹੀਂ ਲੱਗਦਾ। ਆ ਹੁਣ ਤੁਸੀਂ ਨਾ ਇਹ ਸਾਰਾ ਸਮਾਨ ਕੱਢ ਕੇ ਲਿਫਾਫੇ ਚੋਂ ਤੇ ਇਹਨੂੰ ਬਾਹਰ ਰੱਖਿਓ। ਨਮਕ, ਹਲਦੀ,
ਹਲਦੀ, ਨਮਕ, ਮਸਾਲਾ ਇਹ ਤਾਂ ਰੈਗੂਲਰ ਘਰ ਦੇ ਵਿੱਚ ਸਮਾਨ ਹੁੰਦਾ ਹੀ ਇਹਨਾਂ ਕੋਲ। ਅਸੀਂ ਕੋਈ ਵੀ ਜਿਹੜਾ ਬਾਹਰਲਾ ਮਸਾਲਾ ਨਹੀਂ ਪਾਇਆ, ਸਭ ਦੇਸੀ ਮਸਾਲੇ ਜੋ ਰੈਗੂਲਰ ਯੂਜ਼ ਹੁੰਦੇ ਉਹ ਪਾਏ ਆ। ਇਹਦੇ ਨਾਲ ਇੱਕ ਤਾਂ ਤੁਹਾਡੇ
ਮੈਂ ਤਾਂ ਬਸ ਇੱਕ ਆਹ ਮਸਾਲਾ ਪਾਉਂਦੀ ਆ। ਆਹ ਜਿਹੜਾ ਮਸਾਲਾ ਨਹੀਂ ਹੁੰਦਾ, ਇਹਨੂੰ ਕੁੱਟ ਕੇ ਨਾ ਕੁੰਡੇ ਨਾਲ ਇਹ ਪਾਉਂਦੀ ਹੁੰਦੀ ਬਸ।
ਇਹ ਮਸਾਲੇ ਨਾਲ ਦੇਖੋ ਜੀ ਨਾ ਤਾਂ ਫੈਟ ਪੈਂਦੇ ਸਰੀਰ 'ਚ
ਹਾਂ, ਮੈਨੂੰ ਸਾਰੇ ਕਹਿੰਦੇ ਹੁੰਦੇ ਦੀਦੀ ਤੁਸੀਂ ਕਿੱਦਾਂ ਪਤਲੇ ਹੋਏ ਪ੍ਰੈਗਨੈਂਸੀ ਤੋਂ ਬਾਅਦ।
ਤੇ ਨਾ ਹੀ ਐਸਿਡ ਬਣਦਾ ਕੋਈ।
ਦੋਸਤੋ ਮੈਂ ਪਤਲੀ ਇਸ ਕਰਕੇ ਆ, ਮੈਂ ਹਮੇਸ਼ਾ ਘਰ ਦਾ ਹੀ ਖਾਣਾ ਖਾਂਦੀ ਆ, ਮੈਂ ਕੁਛ ਬਾਹਰੋਂ ਨਹੀਂ ਜ਼ਿਆਦਾ ਖਾਂਦੀ ਹੈਗੀ, ਤੇ ਮੈਂ ਹਮੇਸ਼ਾ ਘਰ ਵਿੱਚ ਜਿਹੜਾ ਬਣੀ ਚੀਜ਼ਾਂ ਉਹੀ ਖਾਂਦੀ ਆ।
ਇੱਦਾਂ ਦੀ ਗਰਮੀ 'ਚ ਚੁੱਲ੍ਹੇ ਮੂਹਰੇ ਬੈਠਾ ਵਾ ਤਾਂ ਆਪੇ ਸਰੀਰ ਘੱਟ ਜਾਂਦਾ।
ਹਾਂ ਇਹ ਵੀ ਆ, ਸਹੀ ਗੱਲ ਆ। ਨਾਲੇ ਦੌੜ ਦੌੜ ਕੰਮ ਕਰਨਾ ਪੈਂਦਾ, ਕਦੀ ਆਹ ਚਾ ਕਦੀ ਉਹ ਲਿਆ, ਤਾਂ ਕਰਕੇ ਵੀ ਥੋੜਾ ਹੈਗਾ ਆ। ਚਲੋ ਫਿਰ ਦੇ ਦਈਏ, ਲਿਆਓ ਉਹ ਖਬਰ।
ਲਓ ਜੀ, ਕੀ ਸਾਡਾ ਟਿੰਡਾ
ਟਿੰਡਾ ਭਰ ਹੋ ਗਏ ਆ।
ਟਿੰਡਾ ਭਰ ਹੋ ਗਿਆ।
ਹੁਣ ਇਹਨਾਂ ਨੂੰ ਮੈਂ ਉਹ ਵਿੱਚ ਸਾਰੀ ਕੜਾਈ 'ਚ ਪਾ ਕੇ ਨਾ ਫੇਰ ਕਰੂੰਗੀ, ਬੜਾ ਫਰਾਈ ਹੋਣ ਦੇ ਆ। ਮੈਂ ਕਿਹਾ ਹੁਣ ਇੰਨੇ ਕੁ ਤੇਲ 'ਚ ਹੀ ਕਰ ਲੈਣੀ ਆ।
ਟਿੰਡੇ ਭਰ ਹੋ ਗਏ ਆ ਜੀ ਤੇ ਤੇਲ ਦਾ ਸਰਫਾ ਹੋ ਰਿਹਾ ਆ।
ਆਹੀ ਰਹਿ ਗਏ ਚਾਰ ਕੁ ਫਰਾਈ ਹੋਣ। ਤੇਲ ਮੈਂ ਵੱਧ ਤੋਂ ਵੱਧ ਬਚਾਇਆ।
ਇਹ ਮੈਂ ਛੋਟੇ ਛੋਟੇ ਪਵਾ ਕੇ ਲੈ ਕੇ ਆਇਆ ਟਿੰਡੇ ਅੱਜ ਕਿ ਜਿਹੜੇ ਵਧੀਆ ਬਣਨ, ਪਰ ਇਹ ਖਾਤੇ ਦਾ ਘਰ ਉੱਦਾਂ।
ਸਹੀ ਗੱਲ, ਖਾਤੇ ਦਾ ਵੀ ਇੱਦਾਂ ਜਿੱਦਾਂ ਟਿੰਡੇ ਤਲ ਹੁੰਦੇ ਉਦਾਂ ਹੀ ਮੈਂ ਤਲ ਹੁੰਦੀ।
ਟਿੰਡੇ ਘੱਟ ਤਲ ਹੋਏ ਆ ਤੇ ਬੰਦਾ ਘੱਟ ਜ਼ਿਆਦਾ ਤਲ ਹੁੰਦਾ ਇੱਥੇ।
ਆ ਮਸਾਲਾ ਹੁਣ ਰਹਿ ਗਿਆ, ਇਹ ਮੈਂ ਹੁਣ ਉਹਨਾਂ 'ਚ ਭਰਨਾ ਜਿਹੜੇ ਉਹ ਬੜੇ ਪਏ ਆ। ਇਹਨਾਂ ਨੂੰ ਮੈਂ ਥੋੜਾ ਜਿਹਾ ਸੇਕ ਲਗਾਉਣਾ ਹੋਰ, ਕਿਉਂਕਿ ਥੋੜੇ ਜਿਹੜੇ ਕੱਚੇ ਬੱਚੇ ਆ ਉਹ ਹੋ ਜੂਗੇ, ਵਿੱਚ ਕੜਾਈ ਦੇ ਪਾ ਲੈਣੇ ਆ। ਥੋੜੇ ਲੱਕੜਾਂ ਚਾਹੀਦੀਆਂ ਹੁਣ ਦੋ ਕੁ।
ਲਓ ਜੀ, ਟਿੰਡਾ ਫਰਾਈ, ਇਹਨੂੰ ਕਹਿੰਦੇ ਟਿੰਡਾ ਫਰਾਈ।
ਜਿੱਦਾਂ ਟਿੰਡੇ ਤਲ ਹੋਏ ਉਦਾਂ ਮੈਂ ਤਲ ਹੋਈ ਆ।
ਸਿਰ ਤੇ ਕਰਨਾ ਪੈਣਾ ਜੀ। ਜਨਾਨੀਆਂ ਵਾਕਈ ਧੰਨ ਦੀਆਂ, ਇੰਨਾ ਕੰਮ ਕਰਦੀਆਂ ਘਰ ਦਾ, ਅੱਗ ਮੂਹਰੇ ਬਹਿ ਕੇ। ਇਸ ਕਰਕੇ
ਹਲੇ ਰੋਟੀਆਂ ਬਣਾਉਣੀਆਂ।
ਜਨਾਨੀਆਂ ਦਾ ਸਤਿਕਾਰ ਕਰੋ ਤੇ
ਤੁਸੀਂ ਕਰੋ ਪਹਿਲਾਂ, ਫਿਰ ਬਾਕੀਆਂ ਨੂੰ ਸਮਝਾਇਓ।
ਜਨਾਨੀਆਂ ਦਾ ਸਤਿਕਾਰ ਕਰੋ ਤੇ ਘਰ ਵਾਲੀਆਂ ਵਾਂਗੂ ਪਿਆਰ ਕਰੋ। ਤੇ ਬਾਕੀ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਫਿਰ ਲੇਡੀਜ਼ ਇੰਨਾ ਕੁਛ ਬਣਾਉਂਦੀਆਂ ਤੇ ਫਿਰ
ਹਲੇ ਰੋਟੀ ਬਣਾਉਣੀ ਆ ਇਹਨਾਂ ਸਾਰਿਆਂ ਦੀ।
ਤਲ ਹੋਣ ਵਾਲਾ ਕੰਮ ਹੀ ਆ। ਉੱਤੋਂ 40-45 ਡਿਗਰੀ ਟੈਂਪਰੇਚਰ ਹੁੰਦਾ ਅਤੇ ਉੱਤੋਂ ਅੱਗ ਦਾ ਟੈਂਪਰੇਚਰ 100 ਡਿਗਰੀ ਹੁੰਦਾ ਅਤੇ 100 ਤੋਂ 40 ਕਿਲੇ ਪਲੱਸ ਹੋ ਜਾਂਦੇ ਆ ਅਤੇ ਸਮਝ ਲਓ 60 ਡਿਗਰੀ ਦੇ ਤਾਪਮਾਨ ਦੇ ਉੱਤੇ ਰੋਟੀ ਪਾਣੀ ਤੁਹਾਨੂੰ ਬਣਾ ਕੇ ਅਤੇ ਰੈਡੀ ਕਰਕੇ ਮੰਜੇ 'ਤੇ ਦਿੰਦੀਆਂ ਆ। ਇਸ ਕਰਕੇ ਜਨਾਨੀਆਂ ਦਾ ਸਤਿਕਾਰ ਕਰੋ ਅਤੇ ਘਰ ਵਾਲੀਆਂ ਵਾਂਗੂ ਪਿਆਰ ਕਰੋ। ਅਤੇ ਮੇਰੀ ਲਾਈਨ ਤੁਹਾਨੂੰ ਕਿੱਦਾਂ ਲੱਗੀ ਜ਼ਰੂਰ ਦੱਸਿਓ। ਜ਼ਿਆਦਾ ਪੰਪ ਦੇ ਹੋ ਗਿਆ ਲੱਗਦਾ ਮੈਨੂੰ, ਇਸ ਕਰਕੇ ਥੋੜ੍ਹੀ ਹਵਾ ਕੱਢਣੀ ਪੈਣੀ ਆ।
ਹਾਂ ਹਾਂ, ਉਦਾਂ।
ਅਤੇ ਬੰਦੇ ਵੀ ਬਹੁਤ ਕੰਮ ਕਰਦੇ ਆ, ਬੰਦੇ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਬੰਦੇ ਵੀ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋ ਗਏ ਅਤੇ ਟੱਬਰ ਲਈ ਲੈ ਕੇ ਆਉਂਦੇ ਆ, ਕਿਉਂਕਿ ਇਹ ਬਣਾਉਣ ਨੂੰ ਵੀ ਇਹਦੇ ਮਗਰ ਬੰਦੇ ਦਾ ਹੱਥ ਹੁੰਦਾ ਆ। ਬੰਦਾ ਕਮਾਈ ਕਰਕੇ ਲੈ ਕੇ ਆਊਗਾ ਅਤੇ ਤਾਂ ਹੀ ਇਹ ਚੀਜ਼ਾਂ ਬਣਨੀਆਂ ਆ, ਤਾਂ ਹੀ ਜਨਾਨੀ ਬਹਿ ਸਕਦੀ ਚੁੱਲ੍ਹੇ ਮੂਹਰੇ, ਨਹੀਂ ਤਾਂ ਫਿਰ ਲੇਡੀਜ਼ ਜਿਹੜੀ ਆ ਉਹ ਨਹੀਂ ਬਹਿ ਸਕਦੀ ਚੁੱਲ੍ਹੇ ਮੂਹਰੇ। ਜੇ ਬੰਦਾ ਕਮਾ ਕੇ ਲੈ ਕੇ ਆਊਗਾ ਤਾਂ ਤਾਂ ਹੀ ਗੱਲ ਬਣਨੀ ਆ। ਇਸ ਕਰਕੇ ਦੋਨਾਂ ਨੂੰ ਪਿਆਰ ਕਰੋ ਅਤੇ ਆਪਣੀ ਜ਼ਿੰਦਗੀ ਲਾਈਫ ਨੂੰ ਇੰਜੋਏ ਕਰੋ ਅਤੇ ਬਹੁਤ ਵਧੀਆ ਲਾਈਫ ਇਹਨੂੰ ਇੰਜੋਏ ਕਰੋ ਜਿੰਨਾ ਕਰ ਹੁੰਦਾ ਆ।
ਹਾਂਜੀ ਹਾਂਜੀ।
ਇਹ ਜ਼ਿੰਦਗੀ ਵਾਰ ਵਾਰ ਨਹੀਂ ਮਿਲਣੀ ਤੁਹਾਨੂੰ ਸੱਜਣੋ।
184 ਲੱਖ ਜੂਨਾਂ ਭੁਗਤ ਕੇ ਤੁਹਾਨੂੰ ਇਨਸਾਨ ਦਾ ਜਾਮਾ ਮਿਲਦਾ ਆ, ਤੇ ਜੇ ਇਹਦੇ ਵਿੱਚ ਵੀ ਤੁਸੀਂ ਚੰਗੇ ਕਰਮ ਨਹੀਂ ਕੀਤੇ ਤਾਂ ਫਿਰ ਤਾਂ ਬਹੁਤ ਹੀ ਹੱਦ ਹੋ ਗਈ ਆ। ਇਸ ਕਰਕੇ ਮੇਰੇ ਪ੍ਰਚਾਰ ਇਹਨੂੰ ਚੰਗੇ ਨਹੀਂ ਲੱਗਦੇ, ਕਿਉਂਕਿ ਇਹ ਚੰਗੀਆਂ ਗੱਲਾਂ ਕਿਸੇ ਕਿਸੇ ਨੂੰ ਚੰਗੀਆਂ ਲੱਗਦੀਆਂ ਆ। ਇਹਦੇ ਸਿਰ 'ਤੇ ਕਾਲ ਸਵਾਰ ਹੋਇਆ ਆ।
ਲੈ ਲੋ ਲੈ ਲੋ ਲੈ ਲੋ ਲੈ ਲੋ।
ਜਿਹੜੇ ਕਾਲ ਹੋਵੇ ਲਾਗੇ ਤਾਂ ਫਿਰ ਪਰਮਾਤਮਾ ਉੱਥੇ ਕੀ ਕਰੇ।
ਲੈ ਲੋ ਲੈ ਲੋ, ਕਾਲ ਦੇ ਮੈਨੂੰ ਲੱਗਦਾ। ਹਾਂ ਹਾਂ ਹਾਂ।
ਤੇ ਮੇਰੇ ਵਿਚਾਰ ਤੁਹਾਨੂੰ ਵਧੀਆ ਲੱਗੇ ਤਾਂ ਜ਼ਰੂਰ ਦੱਸਿਓ।
ਉਹ ਟਿੰਡੇ ਦੇਖਣ ਨਾਲ ਪਛਾਣ ਨਹੀਂ ਲਾਉਣਾ।
ਤੇ ਕਿਉਂਕਿ ਇੰਨੀਆਂ ਜੂਨਾਂ ਭੁਗਤ ਕੇ ਤੁਹਾਨੂੰ ਇਨਸਾਨ ਦਾ ਜਾਮਾ ਮਿਲਦਾ ਆ, ਜਿਹਦੇ ਵਿੱਚ ਤੁਹਾਨੂੰ ਸੋਝੀ ਆ,
ਉਹ ਉਹਨਾਂ ਨੂੰ ਤਾਂ ਪਤਾ ਹੀ ਨਹੀਂ, ਉਹ ਤੁਹਾਨੂੰ ਪਤਾ।
ਜਿਹਦੇ ਵਿੱਚ ਤੁਹਾਨੂੰ ਸੋਝੀ ਆ ਹਰ ਇੱਕ ਚੀਜ਼ ਦੀ, ਕੀ ਮਾੜਾ ਤੇ ਕੀ ਚੰਗਾ ਆ। ਇਸ ਕਰਕੇ ਸਾਨੂੰ ਹਰੇਕ ਨਾਲ ਪਿਆਰ ਨਾਲ ਰਹਿਣਾ ਚਾਹੀਦਾ ਆ। ਤੇ ਜੇ ਕੋਈ ਤੁਹਾਡਾ ਮਾੜਾ ਵੀ ਕਰਦਾ ਆ ਤਾਂ ਵੀ ਕੋਈ ਗੱਲ ਨਹੀਂ, ਪਰਮਾਤਮਾ ਉਹਦਾ ਵੀ ਭਲਾ ਕਰੇ। ਤੇ ਤੁਸੀਂ ਕਿਸੇ ਨੂੰ ਆਪਣੇ ਮੂੰਹੋਂ ਮਾੜਾ ਨਹੀਂ ਕਹਿਣਾ ਆ। ਤੁਹਾਨੂੰ ਪਤਾ ਹੀ ਆ ਕਿ ਮਾਂ ਸਰਸਵਤੀ ਇੱਕ ਵਾਰੀ ਦਿਨ 'ਚ ਬਹਿੰਦੀ ਆ ਤੁਹਾਡੀ ਜੀਭ 'ਤੇ। ਇਸ ਕਰਕੇ ਕਿਸੇ ਨੂੰ ਕੋਈ ਮਾੜੀ ਗੱਲ ਨਾ ਕਹੋ, ਸਭ ਲਈ ਚੰਗਾ ਹੀ ਸੋਚੋ ਤੇ ਚੰਗਾ ਹੀ ਹੋਣਾ ਹੈ। ਇਸ ਕਰਕੇ ਚੰਗਾ ਸੋਚੋ ਤੇ ਚੰਗਾ ਹੀ ਕਿਸੇ ਦਾ ਕਰੋ, ਚੰਗਾ ਹੀ ਕਰੋ ਹਰ ਦਾ।
ਮੂੰਹੋਂ ਵੀ ਚੰਗਾ ਹੀ ਬੋਲੋ।
ਜਿੱਦਾਂ ਕਿਸੇ ਨੇ ਕਿਹਾ ਸੀਗਾ,
ਮੂੰਹੋਂ ਚੰਗੇ ਚੰਗੇ ਬੋਲ ਕੱਢੋ।
ਬੁਰੇ ਬੁਰੇ ਬੰਦੇ ਮੈਂ ਲੱਭਣ ਚੱਲਾਂ ਤੇ ਬੁਰਾ ਨਹੀਂ ਮਿਲਿਆ ਕੋਈ, ਜਦ ਆਪਣੇ ਅੰਦਰ ਮੈਂ ਝਾਕ ਕੇ ਵੇਖਿਆ ਤਾਂ ਮੇਰੇ ਤੋਂ ਬੁਰਾ ਨਾ ਕੋਈ। ਤੇ ਇਸ ਕਰਕੇ ਆਪਣੇ ਅੰਦਰ ਪਹਿਲੇ ਝਾਕੋ ਤੇ ਆਪਣੇ ਆਪ ਨੂੰ ਪਹਿਲੇ ਤਾਨੇ ਮਿਹਣੇ ਮਾਰੋ ਕਿ ਮੈਂ ਨਹੀਂ ਚੰਗਾ ਹੈਗਾ, ਬਾਕੀ ਦੁਨੀਆ ਸਾਰੀ ਚੰਗੀ ਆ। ਇਸ ਕਰਕੇ ਪਰਮਾਤਮਾ ਸਾਨੂੰ ਚੜ੍ਹਦੀ ਕਲਾ 'ਚ ਰੱਖੇ। ਦੇਖੋ ਸਾਡੇ ਟਿੰਡੇ ਕਿੱਦਾਂ ਦੇ ਲੱਗਦੇ ਆ।
ਟਿੰਡੇ ਵੀ ਸੁਣ ਸੁਣ ਕੇ ਆ ਕੇ ਟਿੰਡੇ ਟਿੰਡੇ।
ਦੇਖਦੇ ਹਾਂ ਹੁਣ ਕਿੰਨੇ ਜਣਿਆਂ ਨੇ ਮੇਰੀ ਗੱਲ ਜਿਹਨੂੰ ਜਿਹਨੂੰ ਵਧੀਆ ਲੱਗੀ ਆ ਉਹ ਜ਼ਰੂਰ ਕਮੈਂਟ ਕਰਿਓ, ਤੇ ਜਿਹਨੂੰ ਨਹੀਂ ਵਧੀਆ ਲੱਗੀ ਉਹ ਵੀ ਕਮੈਂਟ ਕਰਿਓ। ਤੇ ਟਿੰਡਿਆਂ ਦਾ ਆਨੰਦ ਮਾਣੋ ਤੇ ਰੋਟੀ ਪਾਣੀ ਖਾਓ, ਨਜ਼ਾਰੇ ਲਓ ਜ਼ਿੰਦਗੀ ਦੇ। ਹਾਂਜੀ ਹਾਂਜੀ, ਕਿੱਦਾਂ ਦੋਸਤੋ, ਕੀ ਹਾਲ ਚਾਲ ਆ ਦੋਸਤੋ? ਆਹ ਦੇਖੋ ਜਨਾਨੀਆਂ ਦਾ ਧੰਨ ਜਿਗਰਾ ਆ, ਅੱਗ ਨੂੰ ਵੀ ਹੱਥ 'ਚ ਫੜ ਲੈਂਦੀਆਂ ਆ।
ਹਾਂ।
ਇਸ ਕਰਕੇ ਇਹਨਾਂ ਤੋਂ ਬਚੋ ਜਿੰਨਾ ਬਚ ਹੁੰਦਾ, ਜਨਾਨੀਆਂ ਤੋਂ ਬਚੋ। ਮੈਂ ਤਾਂ ਇਹੀ ਕਹਿਣਾ, ਜਿਹੜੀ ਜਨਾਨੀ ਅੱਗ ਨੂੰ ਹੱਥ ਵਿੱਚ ਫੜ ਲੈਂਦੀ ਹੋਊਗੀ ਉਹਦਾ ਹੱਥ ਕਿੰਨਾ ਭਾਰਾ ਹੋਊਗਾ, ਸੋਚੋ। ਮੂੰਹ ਦਿਖਾ ਆਪਣਾ।
ਮੂੰਹ ਮੇਰਾ ਅੱਗੇ ਲਾਲ ਗੁਲਾਲ ਹੋ ਗਿਆ,
ਆਹ ਦੇਖੋ ਇਹ ਟਿੰਡਿਆਂ ਦਾ ਮੂੰਹ, ਆਹ ਦੇਖੋ ਇਹਦਾ ਮੂੰਹ, ਟਿੰਡੇ ਦਾ ਮੂੰਹ ਤੇ ਇਹਦਾ ਮੂੰਹ ਸੇਮ ਆ।
ਪਰ ਕੜਾਹੀ ਵੀ ਕਾਲੀ ਹੋ ਗਈ ਆ।
ਨਾਟਕ ਲਾਏ ਅੰਦਰ ਵਿੱਚ ਸਾਊਂਡ ਚੈੱਕ ਹੋਣਾ ਸਾਰਾ ਹੀ। ਇਸ ਕਰਕੇ ਟਿੰਡੇ ਸਾਡੇ ਬਣ ਚੁੱਕੇ ਆ ਜੀ। ਜਿੱਦਾਂ ਤੁਸੀਂ ਸਾਡੇ ਬਾਕੀ ਵਲੌਗਸ ਨੂੰ ਪਿਆਰ ਦਿੱਤਾ, ਇੱਦਾਂ ਹੀ ਤੁਸੀਂ ਸਾਡੇ ਇਸ ਵਲੌਗ ਨੂੰ ਵੀ ਪਿਆਰ ਦਿਓ।
ਮੈਂ ਵੀ ਇੱਕ ਟਿੰਡਾ ਬਣ ਚੁੱਕੀ ਆ।
ਤੇ ਮੇਰਾ ਫੇਸ ਜੇ ਕੋਈ ਦੇਖਣਾ ਚਾਹੁੰਦਾ ਤਾਂ ਕਮੈਂਟ ਕਰਿਓ ਜ਼ਰੂਰ। ਇਸ ਕਰਕੇ ਮੈਂ ਆਪਣਾ ਫੇਸ ਜਿਹੜਾ ਆਫ ਕੀਤਾ ਹੈਗਾ, ਕਿਉਂਕਿ ਕਈਆਂ ਨੂੰ ਮੈਂ ਚੰਗਾ ਨਹੀਂ ਲੱਗਦਾ।
ਉਹ
ਕਿਉਂਕਿ ਮੈਂ ਸੋਹਣਾ ਸੁਨੱਖਾ ਬਹੁਤ ਜ਼ਿਆਦਾ ਹਾਂ, ਕਿਉਂਕਿ ਮੈਂ ਆਪਣੀ ਸਿਫਤ ਆਪ ਕਰਦਾ, ਇਸ ਕਰਕੇ ਕਿ ਮੈਂ ਸੋਹਣਾ ਬਹੁਤ ਹਾਂ। ਇਸ ਕਰਕੇ ਮੇਰੇ ਤੋਂ ਬਹੁਤ ਜੈਲਸ ਕਰਨ ਵਾਲੇ ਹੈਗੇ ਆ ਤੇ ਇਸ ਕਰਕੇ ਮੈਂ ਆਪਣਾ ਫੇਸ ਨਹੀਂ ਲੈ ਕੇ ਆਉਂਦਾ। ਇਹ ਤੁਹਾਨੂੰ ਪਤਾ ਹੀ ਹੈ ਕਿ ਇੰਨੀ ਸੋਹਣੀ ਸੁਨੱਖੀ ਹੈ ਨਹੀਂ ਗੀ ਤੇ ਇਹਨੂੰ ਕੋਈ ਦੁਨੀਆ ਕੁਛ ਕਹਿੰਦੀ ਨਹੀਂ ਹੈਗੀ। ਤੇ ਤੇਲ ਪਾ ਲਾ ਵਿੱਚ ਜਾਂ ਪਾਣੀ 'ਚ ਤਲ ਲਾ ਉਹਨਾਂ ਨੂੰ, ਧੂੰਆਂ ਕੱਢਿਆ ਉਦਾਂ ਹੀ ਉਹਨਾਂ ਦਾ ਦੇਖ।
ਆਵੇ ਮਸਾਲਾ ਰੇ ਕਰ ਲਿਆ ਆ, ਉਹ ਬਾਅਦ ਚ ਮੈਂ ਕਿੱਥੇ ਰੱਖਣਾ ਤੇਲ ਇਹ?
ਦੇਖਿਓ ਜੀ ਤੇਲ ਵਿੱਚ ਕੜਾਹੀ 'ਚ, ਕੜਾਹੀ ਲਿਖ ਲਿਖ ਪਾਗਲ ਹੋ ਗਈ ਆ, ਪਰ ਤੇਲ ਨਹੀਂ ਵਿੱਚ ਹੈਗਾ।
ਕਹਿੰਦੇ ਕਮੈਂਟ ਮੈਨੂੰ ਜ਼ਰੂਰ ਕਰਿਓ।
ਕਿਉਂਕਿ ਸਾਡਾ ਇੱਕ ਜਿਹੜਾ ਕੱਲ੍ਹ ਪਰਸੋਂ ਬਲੌਗ ਚਾੜਿਆ, ਬਹੁਤ ਹੀ ਵਧੀਆ ਲੱਗਿਆ ਸਾਨੂੰ ਬਲੌਗ, ਬਹੁਤ ਜ਼ਿਆਦਾ ਮਿਹਨਤ ਕੀਤੀ ਸੀ ਉਹਦੇ ਵਿੱਚ। ਜਿਹੜੇ ਸਾਡੇ ਉਹ ਬਣਿਆ ਸੀਗਾ ਸੁੰਡੀ ਦੇ ਸੁੰਡ ਬਣ ਗਏ ਸੀਗੇ, ਉਹਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਆ ਤੇ ਬਹੁਤ ਸਾਰੀਆਂ ਸਾਨੂੰ ਗਾਈਡਲਾਈਨਾਂ ਵੀ ਦਿੱਤੀਆਂ, ਤੁਸੀਂ ਸਾਨੂੰ ਸੁਝਾਅ ਵੀ ਦਿੱਤੇ ਆ ਤੇ ਸਾਨੂੰ ਤੁਹਾਡੇ ਸੁਝਾਅ ਜਿਹੜੇ ਬਹੁਤ ਹੀ ਵਧੀਆ ਲੱਗੇ ਆ ਤੇ ਪਰ ਸੁਣੇ ਆ, ਸਾਰੇ ਕਮੈਂਟ ਤੁਹਾਡੇ ਪੜ੍ਹੇ ਆ ਤੇ ਵਿੱਚ ਕਈਆਂ ਨੂੰ ਜਵਾਬ ਵੀ ਨਾ ਦਿੱਤਾ, ਆਪਾਂ ਦਿੱਤਾ ਹੈਗਾ ਜਵਾਬ ਵੀ, ਕਿਉਂਕਿ ਜ਼ਿਆਦਾਤਰ ਅਸੀਂ ਬਿਜ਼ੀ ਹੋਈਦਾ ਬਲੌਗਸ ਵਿੱਚ, ਰੀਲਸ ਵਿੱਚ, ਫੇਸਬੁੱਕ, ਇੰਸਟਾਗ੍ਰਾਮ, Snap chat ਤੇ YouTube 'ਤੇ।
ਕਮੈਂਟ ਉੱਤੇ ਬੜੇ ਆਏ ਸੀ ਵਧੀਆ ਵਧੀਆ।
ਤੁਹਾਨੂੰ ਪਤਾ ਸਾਰਿਆਂ 'ਤੇ ਸਾਨੂੰ ਵੀਡੀਓ ਅਪਲੋਡ ਕਰਨੀ ਪੈਂਦੀ ਹੈ, ਫਿਰ ਤੁਹਾਡਾ ਸਾਰਿਆਂ ਦਾ ਪਿਆਰ ਸਾਨੂੰ ਲੈਣਾ ਪੈਂਦਾ ਆ। ਫਿਰ ਵੀ ਸਾਡੇ ਤੋਂ ਜਿੰਨਾ ਵੀ ਟਾਈਮ ਹੁੰਦਾ ਤੁਹਾਡੇ ਲਈ ਅਸੀਂ ਕੱਢਦੇ ਹਾਂ, ਤੁਹਾਨੂੰ ਜਵਾਬ ਦਿੰਦੇ ਹਾਂ ਕਮੈਂਟ ਦਾ।
ਤੁਹਾਡੇ ਲਈ ਆ ਟਾਈਮ ਸਾਰਾ ਕੱਢਦੇ, ਦੇਖ ਲਓ। ਆਪਣੇ ਸਾਡੇ ਤਾਂ ਬਿਲਕੁਲ ਟਾਈਮ ਨਹੀਂ।
ਤੇ ਹੋਰ ਕੀ ਰਹਿ ਗਿਆ ਹੈਗਾ?
ਹੋਰ ਕੋਈ ਭਾਸ਼ਣ ਨਹੀਂ ਦੱਸਣਾ ਸਕਦੇ ਹੋ? ਹੋਰ ਕੋਈ ਤਾਂ ਨਹੀਂ ਕਥਾ ਰਹਿੰਦੀ?
ਹੋਰ ਉਹ ਤਾਂ ਸਾਰਿਆਂ ਨੂੰ ਪਤਾ ਹੈ 184 ਲੱਖ ਜੂਨਾਂ ਭੁਗਤ ਕੇ ਇਨਸਾਨ ਦਾ ਜਨਮ ਮਿਲਦਾ ਹੈ।
ਹਾਂ, ਉਹ ਕੋਲੀ ਲੈ ਕੇ ਆਇਓ ਮਣੀ।
ਇਹਦੇ ਵਿੱਚ ਨਾ ਤਾਂ ਮੀਟ, ਮਾਸ, ਮੱਛੀ ਨਾ ਖਾਓ। ਜਿਹੜੇ ਖਾਂਦੇ ਉਹਨਾਂ ਨੂੰ ਖਾਣ ਦਿਓ, ਤੁਸੀਂ ਆਪ ਨਾ ਖਾਓ।
ਹਾਂ
ਕਹਿੰਦੇ ਕਿ ਪਾਪ ਹੁੰਦਾ ਹੈ ਜੇਕਰ ਤੁਸੀਂ ਕਹਿ ਦਿਓ ਕਿ ਉੱਥੇ ਸੂਰ ਘੁੰਮਦੇ ਆ, ਜੇ ਸ਼ਿਕਾਰੀ ਕਿਸੇ ਨੂੰ ਦੱਸ ਦੇਣਾ ਕਿ ਉੱਥੇ ਸੂਰ ਘੁੰਮਦੇ ਆ, ਜੇ ਤੁਸੀਂ ਦੱਸ ਦਿਓ ਤੇ ਤੁਹਾਨੂੰ ਵੀ ਉਨਾ ਪਾਪ ਹੀ ਲੱਗਣਾ ਜਿੰਨਾ ਮਾਰਨ ਵਾਲੇ ਨੂੰ ਲੱਗਣਾ ਆ।
ਹਾਂ,
ਇਸ ਕਰਕੇ ਚੰਗੇ ਕੰਮ ਕਰੋ ਤੇ ਚੰਗੀਆਂ ਗੱਲਾਂ ਕਰੋ ਤੇ ਚੰਗੇ।
ਜੇ ਤੁਸੀਂ ਪ੍ਰਚਾਰ ਸੁਣਨਾ ਹੋਵੇ ਤਾਂ ਤੁਸੀਂ ਆਨਲਾਈਨ ਸੁਣ ਸਕਦੇ ਹੋ।
ਤੇ ਜੇ ਤੁਹਾਨੂੰ ਮੇਰੇ ਵਿਚਾਰ ਵਧੀਆ ਲੱਗਦੇ ਆ ਤੇ ਫਿਰ ਮੈਂ ਤੁਹਾਨੂੰ ਅੱਗੇ ਤੋਂ ਅੱਗੇ ਆਪਾਂ ਆਪਣਾ ਚੈਨਲ ਬਣਾ ਲੂੰਗਾ ਤਾਂ ਮੈਂ ਤੁਹਾਨੂੰ ਸੁਣਾ ਦੂੰਗਾ।
ਆਨਲਾਈਨ ਹੋ ਕੇ ਸੁਣਾ ਦਿਆ ਕਰੂੰਗਾ, ਲਾਈਵ ਹੋਇਆ ਕਰੂੰਗਾ ਤਾਂ ਉੱਥੇ ਪ੍ਰਚਾਰ ਮੇਰੇ ਚੱਲਿਆ ਕਰੂਗਾ ਦਿਨ ਰਾਤ।
ਚਲੋ ਕੋਈ ਤਾਂ ਸੁਣੂਗਾ ਹੀ, ਕੋਈ ਨਾ ਕੋਈ ਤਾਂ ਸਮਝੂਗਾ ਹੀ ਇੱਕ ਗੱਲ ਨੂੰ।
ਹਾਂ, ਮੈਂ ਸਮਝ ਗਈ ਹਾਂ।
ਬਾਕੀ ਭਾਈ ਕਲਯੁੱਗ ਜਵਾਨ ਹੋ ਰਿਹਾ ਆ, ਤੁਹਾਨੂੰ ਗਾਈਡਲਾਈਨਾਂ ਦੀ ਦੀਆਂ ਜਵਾਨ ਦੀਆਂ।
ਉਹ ਲੈ ਕੇ ਆਓ ਪੌਣਾ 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 ਲੈ ਕੇ ਆਓ ਅੰਦਰ ਜਾ ਕੇ।
ਤੇ ਟੀਂਡਿਆਂ ਦੇ ਬਣ ਗਏ ਮਰਿੰਡੇ,
ਪੌਣਾ ਲਿਆਇਓ।
ਆ ਦੇਖੋ, ਇਹ ਟੀਂਡਿਆਂ ਦੇ ਮਰਿੰਡੇ ਬਣ ਗਏ ਆ। ਤੇਲ ਵਿੱਚ ਬਹੁਤ ਜ਼ਿਆਦੇ ਆ, ਇਸ ਕਰਕੇ ਇਹਦੇ ਟੀਂਡੇ ਆ ਇਹ ਇੱਕ ਦੂਜੇ ਨੂੰ ਕਹਿੰਦੇ ਆ ਕਿ ਤੇਲ ਬਹੁਤ ਜ਼ਿਆਦੇ ਆ। ਹੋਇਆ ਕੰਮ ਤੇ ਹੁਣ ਆਪਾਂ ਬਣਾਉਣ ਲੱਗੇ ਰੋਟੀ ਤੇ ਰੋਟੀ ਖਾਣ ਲੱਗੇ ਆ ਤੇ ਫਿਰ ਤੁਹਾਨੂੰ ਅੱਗੇ ਮਿਲਦੇ ਆ।
ਤੇਲ ਦੇਖੋ ਕਿੰਨਾ ਕਾਲਾ।
ਤੇਲ ਦੇਖੋ, ਇਹ 'ਚੋਂ ਵੀ ਨਿਚੋੜ ਨਿਚੋੜ ਕੇ ਤੇਲ ਕੱਢ ਲਿਆ। ਟੀਂਡੇ ਵੀ ਦੁਖੀ ਹੋਏ ਸੀਗੇ, ਇੱਕ ਦੂਜੇ ਨਾਲ ਘੁਲ ਰਹੇ ਸੀਗੇ ਟੀਂਡੇ ਵੀ ਕਿ ਸਾਨੂੰ ਬਾਹਰ ਕੱਢੋ, ਬਾਹਰ ਕੱਢੋ ਛੇਤੀ ਛੇਤੀ।
ਕਹਿੰਦੇ ਇਹਦੇ ਕੋਲੋਂ ਬਾਹਰ ਕੱਢੋ, ਇਹਨੇ ਸਾਨੂੰ ਹੀ ਪਾਗਲ ਕਰਤਾ।
ਕੜਾਹੀ ਵੀ ਰੋਣ ਹਾਕੀ ਹੋ ਗਈ ਆ, ਉਹ ਵੀ ਮਸੀਂ ਲਾਹੀ ਉੱਪਰੋਂ। ਚਲੋ ਠੀਕ ਆ ਦੋਸਤੋ, ਹੁਣ ਆਪਾਂ ਰੈਡੀ ਕਰਕੇ ਤੇ ਰੋਟੀ ਪਾਣੀ ਰੈਡੀ ਕਰਕੇ ਫਿਰ ਤੁਹਾਨੂੰ ਵੀਡੀਓ ਜਿਹੜੀ ਆ, ਸਾਡਾ ਬਲੌਗ ਜਿਹੜਾ ਇੱਦਾਂ ਪਿਆਰ ਕਰਦੇ ਰਹੋ ਸਾਰੇ ਜਣੇ। ਠੀਕ ਆ ਜੀ, ਓਕੇ ਬਾਏ।
ਲਓ ਜੀ, ਹੁਣ ਅਸੀਂ ਰੋਟੀ ਖਾਣ ਲੱਗੇ ਆ। ਆਹ ਦੇਖੋ, ਥਾਲੀ ਤਿਆਰ ਕੀਤੀ ਖੀਰਿਆਂ ਦੀ। ਟਿੰਡੇ ਕਿੱਦਾਂ ਦੇ ਬਣੇ ਵੇ?
ਪਰਮਾਤਮਾ ਨਾਮ ਹੀ ਲੈ ਲੈ ਪਹਿਲੇ ਬਣਾਉਣਗੇ। ਟੀਂਡੇ ਬਹੁਤ ਟੇਸਟੀ ਬਣੇ ਆ।
ਸਹੀ ਗੱਲ ਆ, ਟਿੰਡੇ ਤਾਂ ਆਤੇ ਹੀ ਬਣੇ, ਕਹਿਰ ਹੋ ਗਿਆ।
ਰੋਟੀ ਹੋਰ ਲਾ ਲਾ ਪੁੱਤ, ਕੀ ਕਰਦੀ ਤੂੰ?
ਮੰਮੀ ਆਏ ਰੋਟੀ ਨਾ।
ਚੂਲਾ ਚੂਲਾ।
ਟਿੰਡੇ ਵਾਕਈ ਬਹੁਤ ਟੇਸਟੀ ਬਣੇ, ਜੰਮੀ ਜੰਮੀ।
ਨਾਲ ਸੈਲਡ ਆ।
ਮੁੱਕ ਗਿਆ।
ਨਾਲ ਖੀਰੇ।
ਪਾਣੀ ਮੁੱਕ ਗਿਆ।
ਜਸਲੀਨ ਦੇਖੋ।
ਇਕੱਠਿਆਂ ਨੇ ਖਾਣੀ ਸੀਗੀ, ਪਰ ਗਰਮੀ ਬਹੁਤ ਜ਼ਿਆਦੇ ਆ, ਇਸ ਕਰਕੇ ਬੱਚੇ ਨਾਲ ਉਧਰ ਬੈਠ ਨਹੀਂ ਹੁੰਦਾ ਸਾਡੇ ਤੋਂ।
ਹਾਈ ਜਸਲੀਨ ਹੈ ਦੀ।
ਤੇ
ਟਿੰਡੇ ਬਹੁਤ ਸਵਾਦ ਬਣੇ,
ਸਲਾਦ ਟੀਂਡੇ ਬਹੁਤ ਅੱਤ ਬਣੇ ਵੀ, ਤੁਸੀਂ ਵੀ ਇੱਦਾਂ ਹੀ ਬਣਾਇਓ ਜਿੱਦਾਂ ਅਸੀਂ ਬਣਾਏ ਆ।
ਬਹੁਤ ਟੇਸਟੀ ਬਣੇ। ਸਾਰਾ ਸਮਾਨ ਪਾਓ ਵਿੱਚ, ਚੀਜ਼ ਫੇਰ ਸਵਾਦ ਬਣਦੀ ਆ।
ਸਾਡੀ ਲੋਕੇਸ਼ਨ ਦੇਖੋ ਤਾਂ ਕਿ ਪੂਰੀ ਖੋਲੀ, ਦੇਖੋ ਕਿੰਨੀ ਸੋਹਣੀ ਲੱਗਦੀ ਮਗਰ। ਬਹੁਤ ਵਧੀਆ ਲੋਕੇਸ਼ਨ ਆ ਸਾਡੇ ਕਮਰੇ ਦੀ। ਤੇ।